Jalandhar police ਨੇ ਲਖਬੀਰ ਲੰਡਾ ਗੈਂਗ ਦੇ ਪੰਜ ਹੋਰ ਮੁਲਜ਼ਮਾਂ ਨੂੰ ਗ੍ਰਿਫ਼ਤਾਰ ਕਰਕੇ ਉਨ੍ਹਾਂ ਕੋਲੋਂ ਤਿੰਨ ਪਿਸਤੌਲ ਅਤੇ ਕਾਰਤੂਸ ਬਰਾਮਦ ਕੀਤੇ ਹਨ। ਵੇਰਵਿਆਂ ਦਾ ਖੁਲਾਸਾ ਕਰਦਿਆਂ Jalandhar police ਨੇ ਦੱਸਿਆ ਕਿ ਸੰਗਠਿਤ ਅਪਰਾਧਾਂ ਨੂੰ ਵੱਡਾ ਝਟਕਾ ਦਿੰਦੇ ਹੋਏ ਇਨ੍ਹਾਂ ਖੌਫਨਾਕ ਮੁਲਜ਼ਮਾਂ ਨੂੰ ਗ੍ਰਿਫ਼ਤਾਰ ਕੀਤਾ ਹੈ, ਜੋ ਕਿ ਕਤਲ ਅਤੇ ਘਿਨਾਉਣੇ ਅਪਰਾਧਾਂ ਵਿੱਚ ਸ਼ਾਮਲ ਸਨ। ਪੁਲਿਸ ਨੇ ਦੱਸਿਆ ਕਿ ਜਿਨ੍ਹਾਂ ਦੀ ਪਹਿਚਾਣ ਸਿਮਰਨਜੀਤ ਸਿੰਘ ਉਰਫ ਸੀਮਾ ਪੁੱਤਰੀ ਸਵਰਗੀ ਸਵਰਨ ਸਿੰਘ ਵਾਸੀ ਪਿੰਡ ਸੰਗਤਪੁਰਾ, ਥਾਣਾ ਚੋਹਲਾ ਸਾਹਿਬ, ਜ਼ਿਲ੍ਹਾ ਤਰਨਤਾਰਨ, ਪਰਮਜੀਤ ਸਿੰਘ ਉਰਫ ਪੰਮਾ ਪੁੱਤਰ ਨਿਸ਼ਾਨ ਸਿੰਘ ਵਾਸੀ ਪਿੰਡ ਯਾਮਾਰਾਏ, ਥਾਣਾ ਗੋਇੰਦਵਾਲ ਸਾਹਿਬ, ਜ਼ਿਲ੍ਹਾ ਤਰਨਤਾਰਨ, ਦਿਲਬਾਗ ਸਿੰਘ ਉਰਫ ਬਾਗਾ ਪੁੱਤਰ ਟਹਿਲ ਸਿੰਘ ਵਾਸੀ ਪਿੰਡ ਵੱਡੇ ਸਬਰਾ, ਥਾਣਾ ਸਦਰ ਤਰਨਤਾਰਨ, ਦਿਲਪ੍ਰੀਤ ਸਿੰਘ ਪੁੱਤਰ ਰਣਜੀਤ ਸਿੰਘ ਵਾਸੀ ਪਿੰਡ ਹਰੀਕੇ, ਥਾਣਾ ਹਰੀਕੇ, ਜ਼ਿਲ੍ਹਾ ਤਰਨਤਾਰਨ ਅਤੇ ਸਾਜਨਦੀਪ ਸਿੰਘ ਉਰਫ ਸਾਜਨ ਪੁੱਤਰ ਸੁਖਵੰਤ ਸਿੰਘ ਪਿੰਡ ਥਾਣਾ ਪੱਟੀ, ਜ਼ਿਲ੍ਹਾ ਤਰਨਤਾਰਨ ਵਜੋਂ ਹੋਈ ਹੈ। ਪੁਲਿਸ ਨੇ ਇਨ੍ਹਾਂ ਪੰਜ ਮੁਲਜ਼ਮਾਂ ਨੂੰ ਗ੍ਰਿਫ਼ਤਾਰ ਕਰਕੇ ਪੁੱਛਗਿੱਛ ਦੌਰਾਨ ਪਰਮਜੀਤ ਸਿੰਘ ਉਰਫ ਪੰਮਾ ਨੇ 30 ਬੋਰ ਦਾ ਇੱਕ ਪਿਸਤੌਲ ਅਤੇ ਇੱਕ ਕਾਰਤੂਸ ਅਤੇ ਇੱਕ ਸਿਮਰਨਜੀਤ ਸਿੰਘ ਉਰਫ ਸੀਮਾ ਨੇ 32 ਬੋਰ ਦਾ ਇੱਕ ਪਿਸਤੌਲ ਅਤੇ ਇੱਕ ਕਾਰਤੂਸ ਰੱਖਣ ਦੀ ਗੱਲ ਕਬੂਲ ਕੀਤੀ ਹੈ। ਪੁਲਿਸ ਨੇ ਦੱਸਿਆ ਕਿ ਇਨ੍ਹਾਂ ਮੁਲਜ਼ਮਾਂ ਨੇ ਤਰਨਤਾਰਨ ਅਤੇ ਅੰਮ੍ਰਿਤਸਰ ਵਿੱਚ ਵਪਾਰੀ ਅਤੇ ਦੁਕਾਨਦਾਰਾਂ ਤੋਂ ਫਿਰੌਤੀ ਦੀ ਮੰਗ ਵੀ ਕੀਤੀ ਸੀ। ਪੁਲਿਸ ਨੇ ਇਨ੍ਹਾਂ ਮੁਲਜ਼ਮਾਂ ਖਿਲਾਫ ਮੁਕੱਦਮਾ ਦਰਜ ਕਰਕੇ ਮਾਮਲੇ ਦੀ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। Bureau report, Jalandhar Breeze TV.
Known terrorist ਹੈ, ਗਵਰਨਮੈਂਟ ਆਫ ਇੰਡੀਆ ਨੇ ਡਿਕਲੇਅਰ ਕੀਤਾ ਹੈ, ਉਹਦੇ ਹੀ ਜਿਹੜੇ ਫੁੱਟ ਸੋਲਜਰਸ ਹੈ, ਐਗਜ਼ੀਕਿਊਸ਼ਨਰਸ ਹੈ ਜਾਂ ਉਹਦੇ ਜਾਣਕਾਰ, ਉਹਦੇ ਗੈਂਗ ਦੇ ਮੈਂਬਰਸ ਹੈ, ਉਹਨਾਂ ਦੀ ਦਬਿਸ਼ Jalandhar police ਕਮਿਸ਼ਨਰੇਟ ਵੱਲੋਂ ਜਾਰੀ ਹੈ। ਹੁਣ ਤੱਕ 13 ਬੰਦੇ ਗ੍ਰਿਫਤਾਰ ਹੋ ਚੁੱਕੇ ਹਨ। ਇਹ ਲੋਟ ਜਿਹੜਾ ਹੈ, ਇਹ ਚੌਥਾ ਲੋਟ ਹੈ। ਪੰਜ ਹੋਰ ਬੰਦੇ ਗ੍ਰਿਫਤਾਰ ਹੋਏ ਹੈ। ਸਾਰੇ ਦੇ ਸਾਰੇ ਤਰਨਤਾਰਨ ਦੇ ਰਹਿਣ ਵਾਲੇ ਹੈ। 20 ਤੋਂ 22 ਸਾਲ ਉਮਰ ਹੈ ਸਾਰਿਆਂ ਦੀ। 6 ਤੋਂ 7 ਪਰਚੇ ਮਰਡਰ ਦੇ, ਅਟੈਂਪਟ ਟੂ ਮਰਡਰ, ਫਿਰੌਤੀ, ਇਹ ਦਰਜ ਹੈ। ਇਹਨਾਂ ਦੀ ਅਲੱਗ-ਅਲੱਗ ਟਾਈਮ ਤੇ ਗ੍ਰਿਫਤਾਰ ਹੋਏ ਤੇ ਇਹਨਾਂ ਦੇ ਪੋਜੈਸ਼ਨ ਤੋਂ ਕੰਟਰੀ ਮੇਡ ਵੈਪਨ ਮਿਲੇ ਤਿੰਨ, ਕੁਝ ਜਿੰਦਾ ਕਾਰਤੂਸ ਵੀ ਮਿਲੇ। ਦੋ ਲੋਕ ਸਿਮਰਜੀਤ ਤੇ ਪਰਮਜੀਤ, ਇਹ ਇਨਵੋਲਵ ਸੀਗੇ ਜਿਹੜੀ ਸੁਲਤਾਨਪੁਰ ਲੋਧੀ ਫਾਇਰਿੰਗ ਹੋਈ ਸੀਗੀ ਇੱਕ ਮਹੀਨਾ ਪਹਿਲੇ ਤੇ ਫਿਰੌਤੀ ਮੰਗੀ ਸੀ, ਇਹਦੇ ਚ ਇਨਵੋਲਵ ਸੀਗੇ। ਪਲੱਸ ਪਰਮਜੀਤ ਜਿਹੜਾ ਹੈ ਤਰਨਤਾਰਨ ਦਾ, ਇਹਦਾ ਬ੍ਰਦਰ ਯੂਕੇ ਰਹਿੰਦਾ ਹੈ, ਉਹ ਨਾਲ ਰਹਿੰਦਾ ਲੰਡੇ ਤੇ। ਟਾਰਗੇਟਸ, ਕਿਸ ਨੂੰ ਟਾਰਗੇਟ ਕਰਨਾ ਨਹੀਂ ਕਰਨਾ, ਉਹ ਲੰਡੇ ਨੂੰ ਦੱਸਦਾ ਹੈ, ਫਿਰੌਤੀ ਜਾਂਦੀ ਹੈ ਤੇ ਕਈ ਵਾਰ ਇੱਦਾਂ ਹੁੰਦਾ ਕਿ ਫਾਇਰਿੰਗ ਕਰ ਦਿੰਦੇ ਹੈ। ਤੇ ਇਹਨਾਂ ਦੋਨਾਂ ਦੀ ਅਰੈਸਟ ਤੋਂ ਇੱਕ ਮਰਡਰ ਕੇਸ ਟ੍ਰੇਸ ਹੋਇਆ ਜਿਹੜਾ ਅਨਟ੍ਰੇਸ ਸੀਗਾ ਤਰਨਤਾਰਨ ਦਾ ਹੀ। ਨੰਬਰ 2, ਜਿਹੜੇ ਬਾਕੀ ਤਿੰਨ ਹੈ, ਸਾਜਨ, ਦਿਲਬਾਗ ਤੇ ਦਿਲਪ੍ਰੀਤ, ਇਹ ਵੀ ਲੰਡੇ ਦੇ ਟੱਚ ਹੈ। ਇੱਕ ਖੈਰਾ ਕਰਕੇ ਮੁੰਡਾ ਹੈ ਤਰਨਤਾਰਨ ਦਾ, ਜਿਹੜਾ ਫੋਰਨ ਰਹਿੰਦਾ ਯੂਐਸ 'ਚ, ਉਹਦੇ ਥਰੂ ਇਨ ਟੱਚ ਹੈ। ਤੇ ਚੋਹਲਾ ਸਾਹਿਬ ਦੀ ਫਾਇਰਿੰਗ ਜਿਹੜੀ ਹੈ, ਜੋ ਥੋੜ੍ਹੇ ਦਿਨ ਪਹਿਲਾਂ, 3 ਮਹੀਨੇ ਪਹਿਲਾਂ ਸ਼ਾਇਦ ਟੈਲੀਕਾਮ ਕੰਪਨੀ ਤੇ ਕੀਤੀ ਸੀ, ਫਿਰੌਤੀ ਮੰਗੀ ਸੀ, ਉਹ ਇਹਨਾਂ ਨੇ ਕਰਾਈ ਸੀ। ਤੇ ਹੋਰ ਵੀ ਕਈ ਜਗ੍ਹਾ, ਤਿੰਨ ਚਾਰ ਜਗ੍ਹਾ ਹੋਰ ਇਹਨਾਂ ਨੇ ਰੇਕੀ ਕੀਤੀ ਹੋਈ ਸੀ ਕਿ ਫਿਰੌਤੀਆਂ ਮੰਗੀਆਂ ਸੀਗੀਆਂ। ਜਿਹੜਾ ਪਲਾਨ ਇਹਨਾਂ ਨੇ ਐਗਜ਼ੀਕਿਊਟ ਕਰਨਾ ਸੀਗਾ, ਉਹ ਰੁਕ ਗਿਆ ਇਹਨਾਂ ਦੀ ਅਰੈਸਟ।